ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ ਡੇਢ ਲੱਖ ਦਾ ਸਮਾਨ ਦਿੱਤਾ। ਫਿਰ ਇਹਦਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ 'ਚ ਇਹਦਾ ਵਿਆਹ ਹੋਇਆ ਸੀਗਾ ਗੁਰਦੁਆਰੇ, ਉਹ ਵੀ ਸਾਡੇ ਕੋਲ ਪ੍ਰੂਫ ਨੇ, ਪਰ ਇਹਨੇ ਸਾਡੇ ਨਾਲ ਕੋਈ ਵੀ ਨਿਬੇੜੀ ਨਹੀਂ, ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ। ਉਹ ਤੋਂ ਬਾਅਦ ਚ ਇਹਨੇ ਆ ਕੇ ਅੱਜ ਪਿੰਡ ਲੱਖਾ ਹਾਜੀ ਦੇ ਵਿੱਚ ਆ ਕੇ ਬਰਾਤ ਆ ਗਿਆ ਤੇ ਅਸੀਂ ਜਾਂ ਤੇ ਸਾਰੇ ਪਿੰਡ ਚਾਲੀ ਪੰਜਾਹ ਜੀਆਂ ਨੇ ਜਾਂ ਤੇ ਅਸੀਂ ਉੱਥੋਂ ਫੜਿਆ ਤੇ ਅਸੀਂ ਬਰਾਤ ਦੇ ਵਿੱਚੋਂ ਚੱਕਿਆ।
ਬਰਾਤ ਦੇ ਵਿੱਚੋਂ ਚੱਕਿਆ?
ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ਡਿਆ, ਹੋਰ ਵੀ ਕਿਸੇ ਪੈ- ਧੀ ਭੈਣ ਦਾ ਇਹ ਜਾਂਦਾ ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਰਖਲਾਫੀ ਕਰੇਦਾ।
ਹੂੰ ਹੂੰ।
ਮੁੜ ਕੇ ਲੈਣ ਹੀ ਨਹੀਂ ਆਏ, ਤਿੰਨ ਚਾਰ ਸਾਲ ਹੋ ਗਏ।
ਅੱਛਾ।
ਹਾਂ, ਤੇ ਅੱਜ ਹੁਣ ਨਵਾਂ ਵਿਆਹ ਕਰ- ਕਰਾਉਣ ਲੱਗੇ ਨੇ।
ਵਿਆਹ ਕਰਾਉਂਦਾ ਪਿਆ ਸੀ ਕੁੜੀ ਕਿਸ
ਹਾਂਜੀ, ਤੇ ਇਹ ਹੁਣ ਵੀ ਰੰਗੀ ਹੱਥੀਂ ਫੜੇ ਗਏ ਹੁਣ।
ਤੇ ਫੜ ਕੇ ਲਿਆਂਦਾ?
ਹਾਂ।
ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ ਚਾਰ ਸਾਲ ਹੋ ਗਏ, ਮੇਰਾ ਚਾਚਾ ਬੇਰੁਜ਼ਗਾਰ ਏ, ਦਿਹਾੜੀ ਜਾਂਦਾ, ਉਹਦੀ ਉਹਨੂੰ ਕੋਈ ਉਹਦੇ ਕੋਲ ਤਰੀਕ ਵਾਸਤੇ ਰੁਪਈਆ ਨਹੀਂਗਾ। ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ, ਆਦੇ ਘਰੋਂ ਤੇਲ ਪਾ ਕੇ ਆਏ ਨੇ। ਜਿੰਨੇ ਵੀ ਆ ਬੰਦੇ ਸੰਗਤ ਬੈਠੀ ਹੈ, ਸਾਰੇ ਆਪਣਾ ਤੇਲ ਕੋਲ ਪਾ ਕੇ ਆਏ ਨੇ। ਉਹਨਾਂ ਗਰੀਬਾਂ ਕੋਲ ਤੇ ਇੱਕ ਤੇਲ ਪਾਉਣ ਦੀ ਵੀ ਗੁੰਜਾਇਸ਼ ਨਹੀਂ ਏ।
ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ, ਮੋਟਰਸਾਈਕਲ ਨਹੀਂ ਦ- ਦੇਣ ਕਰਕੇ ਤੇ ਨਾ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਆਂਹਦਾ ਮੇਰਾ ਤਲਾਕ ਹੋ ਗਿਆ ਤੇ ਇਹ ਹੁਣ ਨਵਾਂ ਵੀ ਵਿਆਹ ਕਰਦਾ ਪਿਆ।
ਹੂੰ।
ਨਹੀਂ।
ਸਰਕਾਰ ਵੀ ਇਹੋ ਹੀ ਪੁਲਿਸ ਕਾਰਵਾਈ ਕਰੇ, ਮਦਦ ਕਰੇ, ਜਿਵੇਂ ਨਾ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ।
ਕਾਨੂੰਨੀ ਕਾਰਵਾਈ
ਹਾਂ, ਕਾਨੂੰਨੀ ਕਾਰਵਾਈ ਕਰਨ ਜ਼ਰੂਰ। ਗਰੀਬ ਬੰਦੇ ਆ, ਸਾਡੇ ਕੋਲ ਇੰਨੀ ਨਹੀਂ ਗੁੰਜਾਇਸ਼ ਹੈਗੀ ਰੋਜ਼ ਰੋਜ਼ ਦੀ ਬੰਦੇ ਇਕੱਠੇ ਕਰਨੇ, ਭੱਜ ਦੌੜ ਕਰਨੇ, ਇਹ ਨਹੀਂ ਸਾਡੇ ਕੋਲ ਹੋ ਸਕਦਾ।
ਡੇਢ ਲੱਖ ਦਾ ਮੋਟਰਸਾਈਕਲ ਮੰਗਦਾ ਹੋਰ, ਤੇ ਅਸੀਂ ਇਹਨੂੰ ਢਾਈ ਲੱਖ ਰੁਪਈਏ ਦੇ ਨੂੰ ਦਾਜ ਪਹਿਲਾਂ ਦਿੱਤਾ ਸ਼੍ਰੋਮਣੀ ਕਮੇਟੀ ਨੇ। ਜੀਰੇ ਸ਼੍ਰੋਮਣੀ ਕਮੇਟੀ ਜਿੰਦਾ ਵਿਆਹ ਹੋਇਆ ਸੀ ਗੁੜੀਆ ਦਾ, ਇਹਨੇ ਉਹਨਾਂ ਨੇ ਇਹਨੂੰ ਡੇਢ ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ, ਤੇ ਡੇਢ ਲੱਖ ਅਸੀਂ ਇਹਨੂੰ ਅਸੀਂ ਆਪਣੇ ਕੋਲ ਦਿੱਤਾ, ਇਹਨੂੰ ਤਿੰਨ ਲੱਖ ਰੁਪਈਆ ਦੇ ਗਿਆ ਤੇ ਜੇ ਮੋਟਰਸਾਈਕਲ ਦੀ ਡਿਮਾਂਡ ਇਹਨੇ ਰੱਖੀ ਹੋਰ।
ਇਹ ਕੀ ਨਾਮ?
ਹਾਂਜੀ, ਕੀ ਨਾਮ ਤੁਹਾਡਾ?
ਹਰਮੇਸ਼ ਕੌਰ।
ਰਮੇਸ਼ ਕੌਰ, ਕਿੱਥੇ ਵਿਆਹੇ ਸੀ, ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
ਪਿੰਡ ਇੱਥੇ ਲਾੜੀਆਂ ਮੇਗਾ ਪੰਜ ਗਰਾਈ ਠਾੜ, ਦੋ ਹਜ਼ਾਰ ਇੱਕੀ ਫਰਵਰੀ ਦੋ।
ਹਾਂਜੀ। ਕਿਹਦੇ ਨਾਲ ਵਿਆਹ?
ਪਰਮਜੀਤ ਨਾਲ।
ਪਰਮਜੀਤ ਨਾਲ?
ਹਾਂ।
ਤੇ ਕੀ ਕੁੱਟਮਾਰ ਕੀਤੀ, ਕੀ ਕਾਰਨ?
ਹਾਂਜੀ, ਕੁੱਟ ਮਾਰ ਕਰਕੇ ਕੱਢ ਤਾ ਨੇ।
ਕਿੰਨੀ ਦੇਰ ਹੋ ਗਈ ਕੱਢੇ ਨੂੰ?
ਚਾਰ ਸਾਲ ਹੋ ਗਏ।
ਤੁਹਾਡੇ ਤੇ
ਕੋਈ ਕੇਸ ਵੀ ਚੱਲਦਾ?
ਹਾਂਜੀ।
ਕਿੱਥੇ ਚੱਲਦਾ?
ਪਹਿਲਾਂ ਇੱਥੇ ਵਮ ਸੈਲਰ ਚ ਮੈਡਮ ਤੇ ਦਰਖਾਸਤ, ਉੱਥੇ ਰਾਜੀਨਾਮਾ ਨਾ ਕਰਾ ਕੇ ਕਹਿੰਦੇ ਲੈ ਜਾਂਗੇ, ਮੁੜ ਕੇ ਲੈਣ ਹੀ ਨਹੀਂ ਆਏ, ਤਿੰਨ ਚਾਰ ਸਾਲ ਹੋ ਗਏ।
ਹੂੰ ਹੂੰ। ਅੱਛਾ।
ਹਾਂ, ਤੇ ਅੱਜ ਹੁਣ ਨਵਾਂ ਵਿਆਹ ਕਰ- ਕਰਾਉਣ ਲੱਗੇ ਨੇ।
ਕੀ ਵਿਆਹ ਕਰਾਉਂਦਾ ਪਿਆ ਸੀ ਕੁੜੀ ਕਿਸ
ਹਾਂਜੀ, ਤੇ ਇਹ ਹੁਣ ਵੀ ਰੰਗੀ ਹੱਥੀਂ ਫੜੇ ਗਏ ਹੁਣ।
ਤੇ ਫੜ ਕੇ ਲਿਆਂਦਾ?
ਹਾਂ।
ਹੁਣ ਕਿੱਥੇ ਦਿੱਤਾ?
ਇੱਥੇ ਹਾਂ, ਮਮਦੋਟ ਥਾਣੇ 'ਚ।
ਪੁਲਿਸ ਨੂੰ ਫੜਾਇਆ?
ਹਾਂਜੀ।
ਹੁਣ ਕੀ ਕਾਨੂੰਨੀ ਕਾਰਵਾਈ ਦੀ ਮੰਗ ਹੈ?
ਕਾਨੂੰਨੀ ਕਾਰਵਾਈ ਇਹੋ ਹੀ ਕੀਤੀ ਜਾਵੇ ਵੀ ਸਾਡੀ ਸੁਣਾਈ ਕੀਤੀ ਜਾਵੇ ਜ਼ਰੂਰ।
ਬਿਨਾਂ ਤੁਹਾਨੂੰ ਤਲਾਕ ਦਿੱਤਾ ਹੈ?
ਨਹੀਂ, ਤਲਾਕ ਨਹੀਂ ਦਿੱਤਾ।
ਬਿਨਾਂ ਤਲਾਕ ਦਿੱਤੇ ਕਰ
ਹਾਂ, ਇੱਕ ਤਰਫੀ ਆਪ ਕੇਸ ਜਿੱਤਾ ਫਿਰ ਕਹਿੰਦਾ ਮੇਰਾ ਰਾ- ਤਲਾਕ ਹੋ ਗਿਆ, ਪਰ ਤਲਾਕ ਨਹੀਂ ਅਸਾਂ ਦਿੱਤਾ।
ਹੂੰ। ਅੱਜ ਤੁਸੀਂ ਇਹਦੀ ਪੜਤਾਲ ਸਵੇਰ ਦੀ ਕਰ ਰਹੇ ਹੋ ਕਿਸ ਤਰ੍ਹਾਂ?
ਹਾਂਜੀ, ਚਾਰ ਵਜੇ ਦੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ, ਕੋਈ ਕਿੱਥੇ ਖਲਾ।
ਤੇ ਤੁਹਾਨੂੰ ਪਤਾ ਲੱਗ ਰਿਹਾ ਸੀ ਇੱਥੇ ਵਿਆਹ ਸੀ ਇਹਨਾਂ ਕਿਤੇ?
ਹਾਂਜੀ, ਪਤਾ ਲੱਗ ਗਿਆ।
ਅੱਛਾ, ਇਹਨੂੰ ਰੰਗੇ ਹੱਥੀਂ ਫੜ ਲਿਆ?
ਹਾਂਜੀ। ਹਾਂਜੀ।
ਕਿ ਬਰਾਤ ਸਮੇਤ ਬਰਾਤ ਵੀ ਆਈ ਸੀ ਨਾਲ?
ਹਾਂਜੀ। ਹਾਂਜੀ, ਬਰਾਤ ਵੀ ਆਈ ਹੈ।
ਹੂੰ। ਹੁਣ ਕੀ ਮੰਗਦੇ ਹੋ? ਕਾਰਵਾਈ
ਕਾਰਵਾਈ ਹੁਣ ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ, ਮੋਟਰਸਾਈਕਲ ਨਹੀਂ ਦ- ਦੇਣ ਕਰਕੇ ਤੇ ਨਾ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਆਂਹਦਾ ਮੇਰਾ ਤਲਾਕ ਹੋ ਗਿਆ ਤੇ ਇਹ ਹੁਣ ਨਵਾਂ ਵੀ ਵਿਆਹ ਕਰਦਾ ਪਿਆ।
ਹੋਣੀ ਚਾਹੀਦੀ। ਹੂੰ ਹੂੰ।
ਉਹ ਨਹੀਂ, ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਕਾਰਵਾਈ
ਕਾਰ ਵੀ ਇਹੋ ਹੀ, ਪੁਲਿਸ ਕਾਰਵਾਈ ਕਰੇ, ਮਦਦ ਕਰੇ, ਜਿਵੇਂ ਨਾ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ।
ਕਾਨੂੰਨੀ ਕਾਰਵਾਈ।
ਹਾਂ, ਕਾਨੂੰਨੀ ਕਾਰਵਾਈ ਕਰਨ ਜ਼ਰੂਰ। ਗਰੀਬ ਬੰਦੇ ਆ, ਸਾਡੇ ਕੋਲ ਇੰਨੀ ਨਹੀਂ ਗੁੰਜਾਇਸ਼ ਹੈਗੀ ਰੋ ਰੋ ਦੀ ਬੰਦੇ ਇਕੱਠੇ ਕਰਨੇ, ਭੱਜ ਦੌੜ ਕਰਨੇ, ਇਹ ਨਹੀਂ ਸਾਡੇ ਕੋਲ ਹੋ ਸਕਦਾ।
ਇਹ ਮੇਰਾ ਨਾਂ ਜੀ ਜੋਗਿੰਦਰ ਸਿੰਘ ਹੈ ਜੀ, ਮੈਂ ਪਿੰਡ ਮੇਰਾ ਚੱਕ ਟੈਬ ਟਿੱਬੀ ਹੈ ਜੀ।
ਕੀ ਨਾਂ ਤੁਹਾਡਾ? ਹਾਂਜੀ ਹਾਂਜੀ। ਜੋਗਿੰਦਰ ਸਿੰਘ, ਲੜਕੀ ਕੀ ਲੱਗਦੀ ਜੀ?
ਲੜਕੀ ਮੇਰੇ ਚਾਚੇ ਦੀ ਕੁੜੀ ਹੈ ਜੀ, ਛੇ ਭੈਣਾਂ ਨੇ ਮੇਰੇ ਚਾਚੇ ਦੀ ਕੁੜੀ।
ਹਾਂਜੀ, ਇਹ ਕਿੱਥੇ ਵਿਆਹੀ ਸੀ?
ਤੇ ਕੀ ਹੋਇਆ ਅੱਜ?
ਇਹ ਅੱਜ ਜੀ ਅੱਜ ਬਰਾਤ ਆਇਆ ਉਹ ਸਰਜੀਤ ਸਿੰਘ ਆ ਦੇ ਮੁੰਡੇ ਨੂੰ।
ਪਹਿਲਾਂ ਕਿੱਥੇ ਵਿਆਹੀ ਸੀ?
ਪਹਿਲਾਂ ਇਹ ਕੁੜੀ ਇੱਧਰ ਲਾੜੀਆਂ ਵਿਆਹੀ ਸਰਜੀਤ ਵਾਲੇ।
ਹੂੰ।
ਤੁਹਾਡੀ ਭੈਣ?
ਹਾਂ, ਭੈਣ ਮੇਰੀ ਚਾਚੇ ਦੀ ਕੁੜੀ ਸਰਜੀਤ ਵਾਲੇ ਵਿਆਹੀ ਸੀ, ਪਰ ਚਾਰ ਸਾਲ ਹੋ ਗਏ, ਚਾਰ ਸਾਲ ਕੁੜੀ ਬੂਹੇ ਤੇ ਬੈਠੀ ਏ।
ਕਿੰਨੀ ਦੇਰ ਪਹਿਲਾਂ? ਕੁੱਟਮਾਰ ਕਰ
ਕੁੱਟਮਾਰ ਕਰਦਾ ਸੀ ਪਹਿਲਾਂ ਤੇ ਜੀ ਅਸੀਂ ਇਹਨੂੰ ਡੇਢ ਲੱਖ ਦਾ ਸਮਾਨ ਦਿੱਤਾ, ਫਿਰ ਇਹਦਾ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ 'ਚ ਇਹਦਾ ਵਿਆਹ ਹੋਇਆ ਸੀਗਾ ਗੁਰਦੁਆਰੇ, ਉਹ ਵੀ ਸਾਡੇ ਕੋਲ ਪ੍ਰੂਫ ਨੇ, ਪਰ ਇਹਨੇ ਸਾਡੇ ਨਾਲ ਕੋਈ ਵੀ ਨਿਬੇੜੀ ਨਹੀਂ, ਕੋਈ ਗੱਲ ਸਾਡੇ ਨਾਲ ਕਲੀਅਰ ਨਹੀਂ ਕੀਤੀ। ਉਹ ਤੋਂ ਬਾਅਦ ਚ ਇਹਨੇ ਆ ਕੇ ਅੱਜ ਪਿੰਡ ਪਿੰਡ ਲੱਖਾ ਅਲੀ ਲੱਖਾ ਹਾਜੀ ਦੇ ਵਿੱਚ ਆ ਕੇ ਬਰਾਤ ਆ ਗਿਆ।
ਲੱਖਾ ਸਿੰਘ। ਲੱਖਾ ਸਿੰਘ।
ਅਸੀਂ ਮੌਕੇ ਤੇ ਕੁੜੀ ਨੂੰ ਲੱਖਾ ਸਿੰਘ ਵਾਲੇ ਆ ਤੇ ਬਰਾਤ ਆਇਆ, ਅਸੀਂ ਦੋ ਮੁਲਾਜ਼ਮ ਲਏ ਨੇ ਪੁਲ- ਪੁਲਿਸ ਵਾਲੇ, ਤੇ ਅਸੀਂ ਜਾ ਤੇ ਸਾਰੇ ਪਿੰਡ ਚਾਲੀ ਪੰਜਾਹ ਜੀਆਂ ਨੇ ਜਾ ਤੇ ਅਸੀਂ ਉੱਥੋਂ ਫੜਿਆ ਤੇ ਅਸੀਂ
ਨਹੀਂ ਨਹੀਂ, ਲੱਖਾ ਲੱਖਾ ਸਿੰਘ।
ਰਾਤ ਦੇ ਵਿੱਚ ਚੱਕਿਆ?
ਬਰਾਤ ਦੇ ਵਿੱਚੋਂ ਚੱਕਿਆ। ਇਹਨਾਂ ਦੇ ਉਹਨਾਂ ਦੇ ਕੁੜੀ ਦਾ ਇੱਕ ਘਰ ਹੋਰ ਵੀ ਬਰਬਾਦ ਕਰਨ ਡਿਆ, ਹੋਰ ਵੀ ਕਿਸੇ ਪੈ- ਧੀ ਭੈਣ ਦਾ ਇਹ ਜਾਂਦਾ, ਉਹਨਾਂ ਦਾ ਵੀ ਮੰਨ ਲਓ ਉਹਨਾਂ ਨਾਲ ਬਰਖਲਾਫੀ ਕਰੇਦਾ। ਤੇ ਇਹ ਬੰਦਾ ਮੰਨ ਲਓ ਇਹੋ ਜਿਹਾ ਚਾਰ ਸਾਲ ਹੋ ਗਏ ਮੇਰਾ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਾਲ- ਮਿਲਿਆ। ਅਸੀਂ ਇਹ ਮੰਗ ਕਰਦੇ ਵੀ ਸਾਨੂੰ ਪ- ਇਹ ਪ੍ਰਸ਼ਾਸਨ ਤੋਂ ਇਹ ਮੈਂ ਮੰਗ ਕਰਦਾ ਵੀ ਇਹਨੂੰ ਗਰੀਬ ਘਰ ਨੂੰ ਪ੍ਰਸ਼ਾਸਨ ਨੂੰ ਇਹ ਸਨ- ਇਨਸਾਫ ਦਵਾ- ਦਵਾਇਆ ਜਾਵੇ ਇਹਨਾਂ ਨੂੰ। ਤੇ ਬਾਕੀ ਇਹਨਾਂ ਦੇ ਛੇ ਕੁੜੀਆਂ ਨੇ। ਮੈਂ ਬਹੁਤ ਬਹੁਤ ਇਹ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਬੰਦੇ ਨੇ ਚਾਰ ਸਾਲ ਹੋ ਗਏ, ਮੇਰਾ ਚਾਚਾ ਬੇਰੁਜ਼ਗਾਰ ਏ, ਦਿਹਾੜੀ ਜਾਂਦਾ, ਉਹਦੀ ਉਹਨੂੰ ਕੋਈ ਉਹਦੇ ਕੋਲ ਤਰੀਕ ਵਾਸਤੇ ਰੁਪਈਆ ਨਹੀਂਗਾ। ਆ ਸਾਰੇ ਜਿੰਨੇ ਮੇਰੇ ਨਾਲ ਬੰਦੇ ਆਏ ਨੇ, ਆਦੇ ਘਰੋਂ ਤੇਲ ਪਾ ਕੇ ਆਏ ਨੇ। ਜਿੰਨੇ ਵੀ ਆ ਬੰਦੇ ਸੰਗਤ ਬੈਠੀ ਹੈ, ਸਾਰੇ ਆਪਣਾ ਤੇਲ ਕੋਲ ਪਾ ਆ ਕੇ ਆਏ ਨੇ। ਉਹਨਾਂ ਗਰੀਬਾਂ ਕੋਲ ਤੇ ਇੱਕ ਤੇਲ ਪਾਉਣ ਦੀ ਵੀ ਗੁੰਜਾਇਸ਼ ਨਹੀਂ ਏ। ਮੰਨ ਲਓ ਗੁੰਜਾਇਸ਼ ਉਹ ਤੇਲ ਨਹੀਂ ਪਾ ਸਕਦੇ, ਨਾਲੇ ਆ ਵਿਚਾਰੇ, ਨਾਲੇ ਇਹ ਡੇਢ ਲੱਖ ਦਾ ਮੋਟਰਸਾਈਕਲ ਮੰਗਦਾ ਹੋਰ, ਤੇ ਅਸੀਂ ਇਹਨੂੰ ਢਾਈ ਲੱਖ ਰੁਪਈਏ ਦੇ ਨੂੰ ਦਾਜ ਪਹਿਲਾਂ ਦਿੱਤਾ ਸ਼੍ਰੋਮਣੀ ਕਮੇਟੀ ਨੇ। ਜੀਰੇ ਸ਼੍ਰੋਮਣੀ ਕਮੇਟੀ ਜਿੰਦਾ ਵਿਆਹ ਹੋਇਆ ਸੀ ਗੁੜੀਆ ਦਾ, ਇਹਨੇ ਉਹਨਾਂ ਨੇ ਇਹਨੂੰ ਡੇਢ ਲੱਖ ਦਾ ਇਹਨੂੰ ਦਾਜ ਦਿੱਤਾ ਇਹ ਬੰਦੇ ਨੂੰ, ਤੇ ਡੇਢ ਲੱਖ ਅਸੀਂ ਇਹਨੂੰ ਅਸੀਂ ਆਪਣੇ ਕੋਲ ਦਿੱਤਾ, ਇਹਨੂੰ ਤਿੰਨ ਲੱਖ ਰੁਪਈਆ ਦੇਗਾ ਤੇ ਜੇ ਮੋਟਰਸਾਈਕਲ ਦੀ ਡਿਮਾਂਡ ਇਹਨੇ ਰੱਖੀ ਹੋਰ। ਇਹ ਲੱਖੇ ਵਾਲਾ ਅੱਜ ਇੱਕ ਹੋਰ ਜ਼ਿੰਦਗੀ ਖਰਾਬ ਕਰਨ ਡਿਆ ਇਹ ਭੈਣ ਚੋ, ਇਹ ਜਿਹੜਾ ਸਰਜੀਤ ਸਿੰਘ ਹੈ, ਇਹਨੂੰ ਇਨਸਾਫ ਦੇ ਮੈਂ ਬੇਨਤੀ ਕਰਦਾ ਵੀ ਇਨਸਾਫ ਨੂੰ ਮੰਗ ਦੀ ਕੀਤੀ ਜਾਵੇ ਸਾਡੀ।
ਤੇ
ਇੱਕ ਮਿੰਟ, ਇੱਕ ਮਿੰਟ।
ਲੱਗੇ ਨੇ।
ਕੀ ਨਾਮ ਪਤਾ ਜੀ ਤੁਹਾਡਾ? ਕੀ ਨਾਮ?
ਚਾਰ ਸਾਲ ਵਿਦੋ ਬੀਬੀ।
ਤੇ ਬੀਬੀ, ਅੱਜ ਕੀ ਹੋਇਆ ਜਿਹੜਾ ਤੁਸੀਂ ਬਰਾਤ ਨੂੰ ਜਿਹੜਾ
ਅੱਜ ਵੀ ਬਰਾਤ ਦਾ ਹੋਇਆ ਤਾਂ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਆਹ ਨਵਾਂ ਕਰਾਉਣ ਲੱਗਾ ਸੀ।
ਕੀ ਕਰਨਾ ਹੈ? ਪਰਮਜੀਤ ਕੀ ਲੱਗਦਾ ਤੁਹਾਡਾ?
ਉਹ ਆਪਣਾ ਪ੍ਰਾਹੁਣਾ।
ਕੀ ਪਹਿਲਾਂ ਤੁਹਾਡੀ ਕੁੜੀ ਦਾ ਵਿਆਹ?
ਹਾਂ, ਆਪਣੀ ਕੁੜੀ ਨਾਲ ਵਿਆਹ ਹੋਇਆ ਸੀ।
ਕਿੰਨੀ ਦੇਰ ਪਹਿਲਾਂ ਹੋਇਆ?
ਚਾਰ ਸਾਲ ਹੋ ਗਏ ਨੇ।
ਹੂੰ।
ਤੇ ਉਦੋਂ ਬਾਅਦ ਤੇ ਹਮ ਜੋ ਮੰਗਾ ਮੰਗਣ ਲੱਗ ਪਏ ਮੋਟਰਸਾਈਕਲ ਦੀਆਂ।
ਹਾਂ, ਕੋਈ ਰੌਲਾ ਵੀ ਚੱਲਦਾ ਹੈ ਤੁਹਾਡਾ?
ਤੇ ਹਾਂ, ਰੌਲਾ ਚੱਲਦਾ ਰਿਹਾ। ਮੈਂ ਮੰਡਲ ਚ ਹੋਇਆ ਵਾ ਹਦਰਾ ਹੋਈ ਆ, ਸਾਡੇ ਗੂਠੇ ਲੱਗੇ ਨੇ, ਕੁੜੀ ਤੇ ਕੋਈ ਨੀ ਲੱਗਾ।
ਹੂੰ। ਕੋਈ ਕਾਰਵਾਈ ਨਹੀਂ ਕੀਤੀ ਗਈ ਉਦੋਂ?
ਨਾ, ਅਸੀਂ ਦਰਖਾਸਤਾਂ ਲਾ ਦੇ, ਪੁਲਿਸ ਵਾਲੇ ਆਉਂਦੇ ਸੀ ਤੇ ਹਟ ਜਾਂਦੇ ਸੀ।
ਕੋਈ ਕਾਰਵਾਈ ਨਹੀਂ ਕੀਤੀ?
ਨਾ, ਕੋਈ ਵੀ ਨਹੀਂ ਸਾਡੀ ਕਾਰਵਾਈ ਸਾਡੀ ਹਣੀਚੀ ਨੇ।
ਹੁਣ ਅੱਜ ਅੱਜ ਕੀ ਕਰ ਰਿਹਾ ਸੀ?
ਅੱਜ ਕੁਛ ਨੀ, ਅੱਜ ਹੁਣ ਬਰਾਤ ਲੈ ਕੇ ਚੱਲਾ ਸੀ ਤੇ ਅਸੀਂ ਪਿੱਛਾ ਲਿਆ ਤੇ ਮੈਂ ਆ ਗਏ।
ਬਰਾਤ ਬਰਾਤ ਨੂੰ ਫੜਿਆ? ਬਰਾਤ ਦੇ ਵਿੱਚ ਹੀ ਫੜਿਆ?
ਹਾਂ, ਬਰਾਤ ਨੂੰ ਫੜਾ ਹੈ।
ਮੌਕੇ ਤੇ ਤੁਸੀਂ ਪਹੁੰਚੇ, ਵਿਆਹ ਹੋ ਰਿਹਾ ਸੀ?
ਹਾਂ ਹਾਂ, ਵਿਆਹ ਹੋ ਰਿਹਾ ਸੀ ਤੇ ਮੌਕੇ ਤੇ ਫੜਾ ਹੈ।
ਹੂੰ ਹੂੰ।
ਹੁਣ ਕੀ ਉਹਨੂੰ ਫੜ ਕੇ ਪੁਲਿਸ ਲੈ ਕੇ ਆਈ ਹੈ?
ਹਾਂ, ਪੁਲਿਸ ਫੜ ਕੇ ਲੈ ਆਉਂਦਾ ਹੈ ਤੇ ਹੁਣ ਕਾਰਵਾਈ ਸਾਡੀ ਕੀਤੀ ਜਾਵੇ।
ਹੋਣੀ ਚਾਹੀਦੀ।
ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਚਾਹੀਦਾ ਤਾਂ।
ਕੁੜੀ ਨੂੰ ਇਨਸਾਫ ਮਿਲਣਾ।
ਆ ਤੇ ਸਾਡੇ ਮਗਰ ਐਵੇਂ ਨਜਾਇਜ਼ ਪੈਸਾ ਲਾਉਂਦਾ ਦੋ ਲੱਖ ਰੁਪਈਆ ਵੀ ਸਾਨੂੰ ਦੇਵਣ ਵਿਆਹ ਤੂੰ ਮੋੜ ਤਾਂ ਦਿੱਤਾ ਨਹੀਂ ਜਾਂਦਾ ਤਾਂ ਨਾ ਅਸੀਂ ਪੈਸੇ ਦੇ ਸਕਣੇ। ਹਾਂ।